ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਨਾ ਬਹੁਤ ਸੋਹਣਾ ਤੇ ਪਿਆਰਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ, ਕਿਉਂਕਿ ਜਿਹੜਾ ਭੈਣ ਤੇ ਭਰਾ ਦਾ ਪੰਜਾਬੀ ਲੋਕ ਗੀਤ ਹੁੰਦਾ ਹੈ, ਉਹ ਬਹੁਤ ਪਿਆਰ ਵਾਲਾ ਤੇ ਸੋਹਣਾ ਹੁੰਦਾ ਹੈ। ਤੇ ਸਾਰੀਆਂ ਹੀ ਆਪਾਂ ਭੈਣਾਂ ਹਾਂ ਤੇ ਭਰਾ ਹਨ। ਤੇ ਉਹ ਕਿਸੇ ਭੈਣ ਦਾ ਭਰਾ ਫੌਜ ਵਿੱਚ ਹੈ ਤੇ ਭੈਣ ਆਪਦੇ ਭਰਾ ਦੀ ਉਡੀਕ ਵਿੱਚ ਹੈ। ਉਹਨਾਂ ਸਮਿਆਂ ਵਿੱਚ ਜਿਹੜੇ ਭਰਾ ਹੁੰਦੇ ਸੀ, ਫੌਜੀ ਹੁੰਦੇ ਸੀ ਵੀਰ, ਉਹ ਬੋਤੇ ਤੇ, ਘੋੜਿਆਂ ਤੇ, ਹਾਥੀਆਂ ਤੇ ਜੰਗ ਲੜਿਆ ਕਰਦੇ ਸੀ। ਤੇ ਉਹ ਫਿਰ ਭੈਣ ਜਿਹੜੀ ਹੈ, ਉਹ ਆਪਦੇ ਭਰਾ ਦੀ ਉਡੀਕ ਵਿੱਚ ਬੈਠੀ ਹੈ, ਕਿਉਂਕਿ ਸਾਉਣ ਦਾ ਮਹੀਨਾ ਆਉਣ ਵਾਲਾ ਸੀ ਤੇ ਭਰਾ ਉਹਦਾ ਛੁੱਟੀ ਆਇਆ ਹੋਇਆ ਸੀ। ਤੇ ਉਹਨਾਂ ਸਮਿਆਂ ਵਿੱਚ ਭੈਣਾਂ ਨੂੰ ਮੱਥਾ ਟੇਕਿਆ ਜਾਂਦਾ ਸੀ। ਜਦੋਂ ਆਉਂਦੇ ਸੀ ਭਰਾ ਤੇ ਆਣ ਕੇ ਭੈਣ ਨੂੰ ਪੈਰੀਂ ਪੈ ਕੇ, ਪੈਰੀਂ ਹੱਥ ਲਾ ਕੇ ਤੇ ਕਹਿਣਾ, ਨਾਲੇ ਬੋਲ ਕੇ ਕਹਿਣਾ ਵੀ ਭੈਣ ਬੀਬੀ, ਤੈਨੂੰ ਮੈਂ ਮੱਥਾ ਟੇਕਦਾ ਹਾਂ। ਤੇ ਭੈਣਾਂ ਵੀ ਅੱਗੋਂ ਜਿਹੜੀਆਂ ਹੁੰਦੀਆਂ ਸੀ, ਉਹਨਾਂ ਨੇ ਇੰਨਾ ਘੁੱਟ ਕੇ ਪਿਆਰ ਦੇਣਾ ਕਿ ਭਰਾ ਦੀ ਪੱਗ ਵੀ ਨੀਵੀਂ ਕਰ ਦਿੰਦੀਆਂ ਸੀ। ਉਹ ਦੋਵਾਂ ਹੱਥਾਂ ਨਾਲ ਐਂ ਜੋੜ ਕੇ ਭਰਾ ਨੂੰ ਪਿਆਰ ਦਿੰਦੀਆਂ ਹੁੰਦੀਆਂ ਸੀ ਤੇ ਨਾਲੇ ਖੁਸ਼ ਹੁੰਦੀਆਂ ਸੀ। ਤੇ ਉਹ ਵੀ ਇਸੇ ਤਰ੍ਹਾਂ ਦਾ ਇੱਕ ਭਰਾ ਹੈ ਤੇ ਉਹ ਫੌਜ ਵਿੱਚ ਹੈ ਤੇ ਆਪਦੀ ਭੈਣ ਨੂੰ ਆਣ ਕੇ ਮੱਥਾ ਟੇਕਦਾ ਹੈ ਤੇ ਆਹੁੰਦਾ ਹੈ ਵੀ ਮੈਂ ਆਪਦੇ ਭੈਣ ਦੇ ਘਰੇ ਮਿਲ ਆਵਾਂ, ਵੀ ਮੈਨੂੰ ਛੁੱਟੀ ਥੋੜ੍ਹੀ ਰਹਿ ਗਈ ਹੈ ਤੇ ਫੌਜ ਦੇ ਵਿੱਚੋਂ ਮੈਨੂੰ ਤਾਰ ਆਈ ਹੈ। ਤੇ ਇਹਦਾ ਆਨੰਦ ਮਾਣੋ ਜੀ, ਇਹ ਪੰਜਾਬੀ ਲੋਕ ਗੀਤ ਦਾ। ਜੇ ਤੁਹਾਨੂੰ ਚੰਗਾ ਲੱਗਿਆ ਤੇ ਬਾਅਦ ਵਿੱਚ ਫਿਰ ਤੁਸੀਂ ਵੇਖ ਲੈਣਾ। ਇਹਦੇ ਬੋਲ ਸੁਣੋ ਵੀ ਬੋਤਾ ਭੈਣੇ ਫੇਰ ਬੰਨ੍ਹ ਲਾਂ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਇਹ ਬਹੁਤ ਪਿਆਰ ਵਾਲੀ ਗੱਲ ਹੈ ਤੇ ਤੁਸੀਂ ਇਹਦਾ ਆਨੰਦ ਮਾਣੋ ਜੀ। ਬੋਤਾ ਬੰਨ੍ਹ ਵੇ ਸਰਮਨਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ ਵੇ। ਬੋਤਾ ਬੰਨ੍ਹ ਵੇ ਸਰਮਨਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ ਵੇ। ਬੋਤਾ ਬੰਨ੍ਹ ਵੇ ਸਰਮਨਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲਊਂ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲਊਂ ਨੀ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲਊਂ। ਸੁੱਖ ਸਾਂਦ ਦੱਸ ਵੀਰਨਾ, ਕਾਂ ਤੜਕੇ ਦਾ ਪਿਆ ਕੁਰਲਾਵੇ। ਸੁੱਖ ਸਾਂਦ ਦੱਸ ਵੀਰਨਾ ਵੇ, ਕਾਂ ਤੜਕੇ ਦਾ ਪਿਆ ਕੁਰਲਾਵੇ। ਬੈਠੀ ਵੇਖਾਂ ਨਿੰਮ ਵਿੱਚ ਦੀ, ਫੌਜੀ ਬੋਤੇ ਨੂੰ ਭਜਾਈ ਆਵੇ। ਬੈਠੀ ਵੇਖਾਂ ਨਿੰਮ ਵਿੱਚ ਦੀ, ਫੌਜੀ ਬੋਤੇ ਨੂੰ ਭਜਾਈ ਆਵੇ। ਦੂਰੋਂ ਮੈਂ ਪਛਾਣ ਲਿਆ ਨੀ ਮੇਰੇ ਵੀਰ ਦਾ ਸੰਦੂਰੀ ਚੀਰਾ। ਕਿੱਲੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਵੇ ਸਰਵਣਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ ਵੇ ਬੋਤਾ ਬੰਨ੍ਹ ਵੇ ਸਰਵਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲਾਉਣੀ। ਮੱਥਾ ਟੇਕਦਾ ਅੰਮਾ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲਉ। ਕਰੇ ਸੁੱਖ ਸਾਂਦ ਭੈਣ ਨੀ, ਕਰੇ ਸੁੱਖ ਸਾਂਦ ਭੈਣੇ ਨੀ, ਕੀਤੀ ਵੈਰੀਆਂ ਨੇ ਦੇਸ਼ ਤੇ ਚੜ੍ਹਾਈ। ਕਰੇ ਸੁੱਖ ਸਾਂਦ ਭੈਣੇ ਨੀ, ਕੀਤੀ ਵੈਰੀਆਂ ਨੇ ਦੇਸ਼ ਤੇ ਚੜ੍ਹਾਈ। ਅੱਜ ਮੇਰੀ ਛੁੱਟੀ ਮੁੱਕ ਗਈ ਨੀ, ਕੱਲ੍ਹ ਤਾਰ ਸਾਹਿਬ ਦੀ ਆਈ। ਅੱਜ ਮੇਰੀ ਛੁੱਟੀ ਮੁੱਕ ਗਈ ਨੀ, ਕੱਲ੍ਹ ਤਾਰ ਸਾਹਿਬ ਦੀ ਆਈ। ਦਿਲ ਵਿੱਚ ਹੌਲ ਉੱਠਿਆ ਨੀ, ਦਿਲ ਵਿੱਚ ਹੌਲ ਉੱਠਿਆ, ਚੱਲੋ ਭੈਣ ਦੇ ਘਰੇ ਮਿਲ ਆਈਏ। ਬੋਤਾ ਭੈਣੇ ਫੇਰ ਬੰਨ੍ਹ ਲਾਉਣੀ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ੍ਹ ਲਾਉਣੀ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ੍ਹ ਲਉ। ਵੇ ਕਿੱਲੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਵੇ ਸਰਵਣਾ ਵੀਰਾ। ਕਿੱਲੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਵੇ ਸਰਵਣਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ। ਵੇ ਮੂੜੇ ਉੱਤੇ ਬਹਿ ਜਾ ਵੀਰਨਾ, ਮਾਂ ਜਾਇਆ ਮੈਂ, ਮੂੜੇ ਉੱਤੇ ਬਹਿ ਜਾ ਵੀਰਨਾ ਵੇ ਮਾਂ ਜਾਇਆ ਮੈਂ, ਵੇ ਮਾਂ ਜਾਇਆ ਵੇ ਮੈਂ ਜਾਵਾਂ ਬੈ ਤੈਥੋਂ ਵਾਰੀ। ਮੂੜੇ ਉੱਤੇ ਬਹਿ ਜਾ ਵੀਰਨਾ ਵੇ ਮਾਂ ਜਾਇਆ ਵੇ ਮੈਂ ਜਾਵਾਂ ਤੈਥੋਂ ਵਾਰੀ। ਜੰਗ ਵਿੱਚ ਸੁੱਖਾਂ ਲੱਦਿਆ ਵੇ ਤੈਨੂੰ ਸਾਬਤਾਂ ਦੇਵੇ ਹੌਲਦਾਰੀ। ਜੰਗ ਵਿੱਚ ਸੁੱਖਾਂ ਲੱਦਿਆ ਵੇ ਤੈਨੂੰ ਸਾਬਤਾਂ ਦੇਵੇ ਹੌਲਦਾਰੀ। ਆ ਲੈ ਫੜ ਛੰਨਾ ਦੁੱਧ ਦਾ ਵੇ ਆਵੇ, ਵੇ ਆ ਲੈ ਫੜ ਛੰਨਾ ਦੁੱਧ ਦਾ, ਤੇਰੇ ਬੋਤੇ ਨੂੰ ਰਲਾ ਦੇਵਾਂ ਨੀਰਾ। ਕਿੱਲੀਆਂ ਰੰਗੀਲ ਗੱਡੀਆਂ ਵੇ ਬੋਤਾ ਬੰਨ੍ਹ ਵੇ ਸਰਵਣਾ ਵੀਰਾ। ਕਿੱਲੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਵੇ ਸਰਵਣਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ। ਨੀ ਸੁੱਖ ਨੀ ਸੁੱਖ ਮੰਗ ਭੈਣ ਵੀਰ ਦੀ, ਨੀ ਸੁੱਖ ਮੰਗ ਭੈਣ ਵੀਰ ਦੀ, ਆਵੇ ਜੰਗ ਜਿੱਤ ਵੀਰ ਖਤਾਬੀ। ਨੀ ਘੱਲੇ ਆਏ ਭੈਣ ਮੇਰੀਏ, ਨੀ ਘੱਲੇ ਆਏ ਭੈਣ ਮੇਰੀਏ, ਮੇਰੇ ਪਿੱਛੋਂ ਤਾਂ ਸੰਧਾਰਾ ਤੇਰੀ ਭਾਬੀ। ਸਾਉਣ ਵਿੱਚ ਸਾਰੇ ਭੈਣ ਜੀ, ਨੀ ਸਾਉਣ ਵਿੱਚ ਸਾਰੇ ਭੈਣ ਜੀ, ਆਪਾਂ ਰਲ ਕੇ ਪੀਂਘ ਚੜ੍ਹਾਈਏ। ਨੀ ਸਾਉਣ ਵਿੱਚ ਸਾਰੇ ਭੈਣ ਜੀ, ਆਪਾਂ ਰਲ ਕੇ ਪੀਂਘ ਚੜ੍ਹਾਈਏ। ਬੋਤਾ ਭੈਣੇ ਫੇਰ ਬੰਨ੍ਹ ਲਾਂ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ੍ਹ ਲਾਂ, ਮੱਥਾ ਟੇਕਦਾ ਅੰਮਾ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ੍ਹ ਲਾਂ। ਵੇ ਕਿੱਲੀਆਂ ਰੰਗੀਲ ਗੱਡੀਆਂ, ਬੋਤਾ ਬੰਨ੍ਹ ਵੇ ਸਰਮਨਾ ਵੀਰਾ। ਕਿੱਲੀਆਂ ਰੰਗੀਲ ਗੱਡੀਆਂ ਵੇ ਬੋਤਾ ਬੰਨ੍ਹ ਵੇ ਸਰਮਨਾ ਵੀਰਾ, ਮੁੰਨੀਆਂ ਰੰਗੀਲ ਗੱਡੀਆਂ।
ਲਓ ਜੀ, ਇਹ ਸੀ ਇੱਕ ਭੈਣ ਭਰਾ ਦਾ ਪੰਜਾਬੀ ਲੋਕ ਗੀਤ ਤੇ ਬਹੁਤ ਮਨ ਨੂੰ ਖਿੱਚ ਪਾਉਂਦਾ ਹੈ। ਤੇ ਤੁਹਾਨੂੰ ਕਿਵੇਂ ਦਾ ਲੱਗਿਆ, ਇਹ ਤਾਂ ਤੁਸੀਂ ਹੀ ਦੱਸਣਾ ਹੈ। ਤੇ ਕਿਉਂਕਿ ਭੈਣ ਜਿਹੜੀ ਹੈ, ਫਿਰ ਭਰਾ ਨੂੰ ਖੁਸ਼ੀ ਵਿੱਚ ਇਹ ਅਸੀਸ ਦਿੰਦੀ ਹੈ ਵੀ ਤੈਨੂੰ ਤੇਰਾ ਸਾਹਿਬ ਹੌਲਦਾਰੀ ਦੇਵੇ, ਵੀ ਤੂੰ ਜੰਗ ਜਿੱਤ ਕੇ ਘਰ ਨੂੰ ਆਉਣਾ ਹੈ। ਤੇ ਫਿਰ ਉਹ ਇਹ ਕਹਿੰਦਾ ਵੀ ਮੈਂ ਤਾਂ ਚਲੇ ਜਾਣਾ ਹੈ ਤੇ ਤੇਰੀ ਭਾਬੀ ਜਿਹੜੀ ਹੈ ਉਹ ਤੈਨੂੰ ਸੰਧਾਰਾ ਪਿੱਛੋਂ ਭੇਜੇਗੀ। ਤੇ ਫਿਰ ਉਹ ਭੈਣ ਜਿਹੜੀ ਤੇ ਭਰਾ, ਉਹਨਾਂ ਦੇ ਬੋਲ ਵੇਖੋ ਕਿੱਡੇ ਪਿਆਰੇ ਹਨ। ਅੱਜ ਕੱਲ੍ਹ ਵੀ ਇਹਨਾਂ ਚੀਜ਼ਾਂ ਦੀ ਲੋੜ ਹੈ ਤੇ ਭੈਣਾਂ ਤੇ ਭਰਾਵਾਂ ਨੂੰ ਜ਼ਰੂਰ ਇਸੇ ਤਰ੍ਹਾਂ ਮੇਰੇ ਵੱਲੋਂ ਇੱਕ ਸੰਦੇਸ਼ ਹੈ ਕਿ ਭਰਾ ਜਦੋਂ ਭੈਣਾਂ ਕੋਲੇ ਆਉਂਦੇ ਹਨ ਤੇ ਭੈਣ ਦੇ ਪੈਰੀਂ ਹੱਥ ਲਾ ਕੇ ਤੇ ਇਵੇਂ ਹੀ ਕਿਹਾ ਕਰੋ ਵੀ ਮੱਥਾ ਟੇਕਦਾ ਹਾਂ, ਤੇ ਫਿਰ ਭੈਣ ਵੀ ਉਸੇ ਤਰ੍ਹਾਂ ਹੀ ਪਿਆਰ ਦੇਵੇ ਜਿਵੇਂ ਉਸ ਭੈਣ ਨੇ ਪਿਆਰ ਦਿੱਤਾ ਹੈ ਭਰਾ ਨੂੰ। ਤੇ ਇਹ ਇੱਕ ਪੰਜਾਬੀ ਲੋਕ ਗੀਤ ਹੈ ਤੇ ਤੁਹਾਨੂੰ ਜੇ ਚੰਗਾ ਲੱਗਿਆ ਤੇ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਹੈ ਤੇ ਸਬਸਕ੍ਰਾਈਬ ਕਰਿਓ। ਤੇ ਮੇਰੇ ਵੱਲੋਂ ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।